ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Kanchanpreet Kaur ਦੀ ਗ੍ਰਿਫਤਾਰੀ ਤੇ ਪੰਜਾਬ ਦਾ ਸਿਆਸੀ ਮਾਹੌਲ ਗਰਮਾਇਆ। ਅਰਸ਼ਦੀਪ ਕਲੇਰ ਨੇ ਕਿਹਾ, ਹਾਈ ਕੋਰਟ ਨੇ ਇਸ ਮਾਮਲੇ ਦੀ ਟਰਾਇਲ ਕੋਰਟ 'ਚ ਸੁਣਵਾਈ ਦੇ ਦਿੱਤੇ ਹੁਕਮ। ਇਸ ਦਾ ਫੈਸਲਾ ਆਉਣ ਤੱਕ ਪੁਲਿਸ ਨੂੰ ਨਹੀਂ ਮਿਲੇਗਾ ਕੰਚਨਪ੍ਰੀਤ ਦਾ ਰਿਮਾਂਡ। ਕੰਚਨਪ੍ਰੀਤ ਦੀ ਗ੍ਰਿਫਤਾਰੀ ਦੇ ਮਾਮਲੇ 'ਚ ਵਿਧਾਇਕ Kuldeep Singh Dhaliwal ਨੇ ਰੱਖਿਆ ਸਰਕਾਰ ਦਾ ਪੱਖ। ਧਾਲੀਵਾਲ ਨੇ ਕਿਹਾ ਕਿ ਇਹ ਸਿਆਸੀ ਨਹੀਂ ਸਗੋਂ ਪੰਜਾਬ ਦੀ ਕਾਨੂੰਨ ਵਿਵਸਥਾ ਨਾਲ ਜੁੜਿਆ ਹੋਇਆ ਮਾਮਲਾ। ਗੈਂਗਸਟਰ ਪਤੀ ਨੇ ਕੰਚਨਪ੍ਰੀਤ ਰਾਹੀਂ ਵੋਟਰਾਂ ਨੂੰ ਧਮਕਾਇਆ। Kanchanpreet Kaur ਦੀ ਗ੍ਰਿਫਤਾਰੀ ਤੇ ਜਲੰਧਰ ਕੈਂਟ ਤੋਂ ਕਾਂਗਰਸ ਦੇ ਵਿਧਾਇਕ Pargat Singh ਨੇ ਵੀ ਦਿੱਤੀ ਪ੍ਰਤੀਕਿਰਿਆ। Pargat Singh ਨੇ ਕਿਹਾ ਕਿ ਇਸ ਮਾਮਲੇ 'ਚ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਹੈ, ਕਿਸੇ ਨਾਲ ਵਧੀਕੀ ਨਹੀਂ ਕੀਤੀ ਜਾਣੀ ਚਾਹੀਦੀ। ਪੰਜਾਬ 'ਚ 44,920 ਕਿਲੋਮੀਟਰ ਨਵੀਆਂ ਸੜਕਾਂ ਬਣਾਉਣ ਦਾ ਐਲਾਨ। ਮੁੱਖ ਮੰਤਰੀ ਮਾਨ ਨੇ ਕਿਹਾ, 16,209 ਕਰੋੜ ਰੁਪਏ ਕੁਆਲਿਟੀ ਵਾਲੀਆਂ ਸੜਕਾਂ ਤੇ ਲੱਗ ਰਿਹਾ। ਸੜਕਾਂ ਦੀ ਕੁਆਲਿਟੀ ਚੈੱਕ ਕਰਨ ਲਈ ਫਲਾਈਂਗ ਸਕੁਐਡ ਬਣਾਇਆ ਗਿਆ। ਮੁੱਖ ਮੰਤਰੀ ਮਾਨ ਨੇ ਸੁਖਜਿੰਦਰ ਸਿੰਘ ਰੰਧਾਵਾ ਤੇ ਲਗਾਏ ਗੈਂਗਸਟਰਾਂ ਦੀ ਪੁਸ਼ਤਪਨਾਹੀ ਕਰਨ ਦੇ ਆਰੋਪ। ਮਾਨ ਨੇ ਕਿਹਾ ਕਿ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਨੂੰ ਵੀ ਆਪਣੀ ਮਾਂ ਦੀ ਗੋਦ ਤੇ ਲੋਰੀਆਂ ਨਸੀਬ ਨਹੀਂ ਹੋਣਗੀਆਂ। ਤੇ ਹੁਣ ਖਬਰਾਂ ਦਾ ਵਿਸਥਾਰ। ਅਕਾਲੀ ਆਗੂ Kanchanpreet Kaur ਦੀ ਗ੍ਰਿਫਤਾਰੀ ਤੇ ਪੰਜਾਬ ਦਾ ਸਿਆਸੀ ਮਾਹੌਲ ਗਰਮਾ ਗਿਆ ਏ। Shiromani Akali Dal ਨੇ Kanchanpreet Kaur ਦੀ ਗ੍ਰਿਫਤਾਰੀ ਨੂੰ ਸਿਆਸੀ ਬਦਲਾਖੋਰੀ ਦੱਸਿਆ ਏ। ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਕਿਹਾ ਕਿ Kanchanpreet Kaur ਨੂੰ ਚਾਰ ਅਲੱਗ-ਅਲੱਗ ਥਾਣਿਆਂ 'ਚ ਦਰਜ ਕੇਸਾਂ 'ਚ ਪਹਿਲਾਂ ਹੀ ਜ਼ਮਾਨਤ ਮਿਲ ਚੁੱਕੀ ਹੈ। ਹੁਣ ਉਸ ਨੂੰ ਜਾਂਚ 'ਚ ਸ਼ਾਮਲ ਕਰਨ ਦੇ ਬਹਾਨੇ ਨਾਲ ਮਜੀਠਾ ਥਾਣੇ ਬੁਲਾਇਆ ਗਿਆ ਤੇ ਇੱਕ ਨਵੇਂ ਕੇਸ 'ਚ ਗ੍ਰਿਫਤਾਰ ਕਰ ਲਿਆ ਗਿਆ। ਅਸੀਂ Kanchanpreet Kaur ਦੀ ਗ੍ਰਿਫਤਾਰੀ ਦੇ ਵਿਰੋਧ 'ਚ ਹਾਈ ਕੋਰਟ 'ਚ ਪਟੀਸ਼ਨ ਦਾਖਲ ਕੀਤੀ ਹੈ। ਹਾਈ ਕੋਰਟ ਨੇ ਕਿਹਾ ਕਿ ਇਸ ਮਾਮਲੇ ਦੀ ਟਰਾਇਲ ਕੋਰਟ 'ਚ ਸੁਣਵਾਈ ਹੋਵੇਗੀ। ਉਨੀ ਦੇਰ ਤੱਕ ਕੰਚਨਪ੍ਰੀਤ ਕੋਰਟ ਦੀ ਕਸਟਡੀ 'ਚ ਰਹੇਗੀ। ਪੁਲਿਸ ਨੂੰ ਉਦੋਂ ਤੱਕ ਕੰਚਨਪ੍ਰੀਤ ਦਾ ਰਿਮਾਂਡ ਨਹੀਂ ਮਿਲੇਗਾ।
ਗਲਤ ਅਰੈਸਟ ਕੀਤਾ, ਛੱਡਿਆ ਨਾ ਹਾਈ ਕੋਰਟ ਨੇ। ਇਸੇ ਤਰੀਕੇ ਜਿਹੜੀ ਅੱਜ ਕੰਚਨਪ੍ਰੀਤ ਦੀ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਲਈ ਆਈ, ਉਹਦੇ 'ਚ ਵੀ ਕੋਰਟ ਨੇ ਆਰਡਰ ਪਾਸ ਕੀਤਾ ਹੈ ਕਿ ਇਸ ਤਰੀਕੇ ਦੇ ਨਾਲ ਜਿਹੜਾ 111 ਸੈਕਸ਼ਨ ਤੁਸੀਂ ਐਡ ਕਰਤਾ, ਇਹ ਬਿਲਕੁਲ ਕਾਨੂੰਨ ਤੋਂ ਬਾਹਰ ਜਾ ਕੇ ਹੋਇਆ ਤੇ ਟਰਾਇਲ ਕੋਰਟ ਨੂੰ ਹਦਾਇਤ ਦਿੱਤੀ ਹੈ ਕਿ ਅੱਜ ਕੰਚਨਪ੍ਰੀਤ ਦਾ ਓਨੀ ਦੇਰ ਤੱਕ ਰਿਮਾਂਡ ਨਾ ਦਿੱਤਾ ਜਾਵੇ ਜਿੰਨੀ ਦੇਰ ਤੱਕ ਕੰਚਨਪ੍ਰੀਤ ਦੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਤੇ ਦਮਨਵੀਰ ਸੋਬਤੀ ਤਰਨਤਾਰਨ ਨਹੀਂ ਪਹੁੰਚ ਜਾਂਦੇ, ਓਨੀ ਦੇਰ ਤੱਕ ਕੰਚਨਪ੍ਰੀਤ ਕੋਰਟ ਦੀ ਕਸਟਡੀ 'ਚ ਰਹੂਗੀ। ਕੰਚਨਪ੍ਰੀਤ ਨੂੰ ਪੁਲਿਸ ਆਪਣੀ ਕਸਟਡੀ 'ਚ ਨਹੀਂ ਰੱਖ ਸਕਦੀ। ਕੰਚਨਪ੍ਰੀਤ ਕੋਰਟ ਦੀ ਕਸਟਡੀ 'ਚ ਰਹੂਗੀ ਤੇ ਕੋਰਟ ਇਹ ਡਿਸਾਈਡ ਕਰੂਗੀ ਕਿ ਜੋ ਸੁਪਰੀਮ ਕੋਰਟ ਨੇ ਲਾਅ ਲੇ ਡਾਊਨ ਕੀਤਾ ਜੋ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਲਾਅ ਲੇ ਡਾਊਨ ਕੀਤਾ ਹੈ ਕਿ ਅਗਰ ਕੋਈ ਆਫੈਂਸ ਦਾ ਵਾਧਾ ਕੀਤਾ, ਤੁਸੀਂ ਉਹਦੇ 'ਚ ਇਸ ਤਰੀਕੇ ਥੋੜਾ ਕਿ ਕੋਈ ਇਨਵੈਸਟੀਗੇਸ਼ਨ ਜੁਆਇਨ ਕਰਨ ਆਊਗਾ, ਤੁਸੀਂ ਉਹਨੂੰ ਰਿਮਾਂਡ ਤੇ ਰੱਖ ਲਓਗੇ। ਸੋ ਟ੍ਰਾਇਲ ਕੋਰਟ ਅੱਜ 8 ਵਜੇ ਰਾਤ ਨੂੰ, ਇਹ ਹਾਈ ਕੋਰਟ ਦੀ ਡਾਇਰੈਕਸ਼ਨ ਹੈ, ਟ੍ਰਾਇਲ ਕੋਰਟ ਰਾਤ ਨੂੰ 8 ਵਜੇ ਅੱਜ ਉਸ ਕੇਸ ਦੀ ਹੀਅਰਿੰਗ ਕਰੂਗੀ ਤੇ ਟ੍ਰਾਇਲ ਕੋਰਟ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜਜਮੈਂਟ ਦੀ ਲਾਈਟ ਦੇ ਵਿੱਚ ਇਹ ਫੈਸਲਾ ਕਰੂਗੀ ਕਿ ਕੀ ਇਹ ਜਿਹੜੀ ਅਰੈਸਟ ਕੀਤੀ ਗਈ ਹੈ, ਜਿਹੜਾ 111 ਸੈਕਸ਼ਨ ਇੱਕ ਬੇਲੇਬਲ FIR ਦੇ ਵਿੱਚ ਨਾਨ ਬੇਲੇਬਲ ਪਾ ਕੇ ਉਹਦੀ ਡਿਟੈਂਸ਼ਨ ਹੈ, ਕੀ ਇਹ ਸਹੀ ਹੈ ਕਿ ਗਲਤ ਹੈ। ਸੋ ਹੁਣ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਮੈਂ ਤਰਨਤਾਰਨ ਜਾ ਰਿਹਾ ਔਰ ਤਰਨਤਾਰਨ ਜਾ ਕੇ ਇਹ ਜੋ ਵੀ ਕੋਰਟ ਦੀ ਪ੍ਰੋਸੀਡਿੰਗ ਹੈ, ਇਹ ਸਾਰੀ ਤੁਹਾਡੇ ਸਾਹਮਣੇ ਰੱਖੀ ਜਾਊਗੀ। ਪਰ ਇੱਕ ਗੱਲ ਸਪਸ਼ਟ ਹੈ, ਹਾਈ ਕੋਰਟ ਦਾ ਬੜਾ ਕਲੀਅਰ ਦਿਸ਼ਾ ਨਿਰਦੇਸ਼ ਹੈ ਕਿ ਰਾਤ ਦੇ 8 ਵਜੇ ਤੱਕ, ਜਦ ਤੱਕ ਇਹ ਕੇਸ ਦੀ ਸੁਣਵਾਈ ਨਹੀਂ ਹੁੰਦੀ, ਕੰਚਨਪ੍ਰੀਤ ਮੈਜਿਸਟ੍ਰੇਟ ਦੀ ਕਸਟਡੀ 'ਚ ਰਹੂਗੀ, ਕੋਰਟ ਦੀ ਕਸਟਡੀ 'ਚ ਰਹੂਗੀ। ਪੁਲਿਸ ਨਾ ਤਾਂ ਉਹਦਾ ਰਿਮਾਂਡ ਲੈ ਸਕਦੀ ਹੈ, ਨਾ ਪੁਲਿਸ ਆਪਣੀ ਕਸਟਡੀ 'ਚ ਕੰਚਨਪ੍ਰੀਤ ਨੂੰ ਰੱਖ ਸਕਦੀ ਹੈ। ਤਾਂ ਪਰ ਇੱਥੋਂ ਸਪਸ਼ਟ ਹੋ ਗਿਆ ਕਿ ਕਿਉਂ ਧੱਜੀਆਂ ਉਡਾ ਰਹੇ ਆਪਾਂ ਕਾਨੂੰਨ ਦੀਆਂ, ਕਿਉਂ ਪੰਜਾਬ ਦੀ ਪੁਲਿਸ ਲੱਗੀ ਹੈ। ਹੁਣ ਅੱਜ ਫੇਰ ਦੁਬਾਰਾ ਜ਼ਿੰਮੇਵਾਰੀ ਅਦਾਲਤ ਦੇ ਵਿੱਚ ਉਹੀ ਅਫਸਰਾਂ ਦੇ ਉੱਤੇ ਆ ਗਈ ਹੈ। ਇਹ ਉਹੀ ਅਫਸਰ ਜਵਾਬਦੇਹ ਨੇ ਜਿਹੜੇ ਅਫਸਰਾਂ ਨੇ ਇਹ ਗਲਤ ਕੰਮ ਕੀਤਾ, ਕਿਉਂਕਿ ਇਹ ਅਰੈਸਟ ਪੇਟੈਂਟਲੀ ਇਲੀਗਲ ਹੈ, ਨਹੀਂ ਕੀਤੀ ਜਾ ਸਕਦੀ ਸੀ। ਸੋ ਹੁਣ ਉਹੀ ਅਫਸਰਾਂ ਦੇ ਉੱਤੇ ਸਾਰੀ ਗੱਲ ਆਉਣੀ ਹੈ। ਸੋ ਤਰਨ ਤਾਰਨ ਦੇ ਵਿੱਚ ਹੁਣ 8 ਵਜੇ ਕੰਚਨਪ੍ਰੀਤ ਦੀ ਕੇਸ ਦੀ ਸੁਣਵਾਈ ਸ਼ੁਰੂ ਹੋਏਗੀ। ਓਨੀ ਦੇਰ ਤੱਕ ਪੁਲਿਸ ਦੀ ਕਸਟਡੀ ਚੋਂ ਕੰਚਨਪ੍ਰੀਤ ਬਾਹਰ ਹੈ ਤੇ ਮੈਜਿਸਟ੍ਰੇਟ ਸਾਹਿਬ ਦੀ ਕਸਟਡੀ 'ਚ ਕੰਚਨਪ੍ਰੀਤ ਨੂੰ ਹੁਣ ਰੱਖਿਆ ਜਾਊਗਾ।
ਅਕਾਲੀ ਆਗੂ Kanchanpreet Kaur ਦੀ ਗ੍ਰਿਫਤਾਰੀ ਦੇ ਮਾਮਲੇ 'ਚ ਵਿਧਾਇਕ Kuldeep Singh Dhaliwal ਨੇ ਸਰਕਾਰ ਦਾ ਪੱਖ ਸਾਹਮਣੇ ਰੱਖਿਆ ਹੈ। ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਧਾਲੀਵਾਲ ਨੇ ਕਿਹਾ ਕਿ ਇਹ ਸਿਆਸੀ ਨਹੀਂ, ਸਗੋਂ ਪੰਜਾਬ ਦੀ ਕਾਨੂੰਨ ਵਿਵਸਥਾ ਨਾਲ ਜੁੜਿਆ ਹੋਇਆ ਮਾਮਲਾ ਹੈ। ਅਕਾਲੀ ਦਲ ਵੱਲੋਂ Kanchanpreet Kaur ਬਾਰੇ ਇਹ ਤਾਂ ਕਿਹਾ ਜਾਂਦਾ ਹੈ ਕਿ ਉਹ ਇੱਕ ਧਰਮੀ ਫੌਜੀ ਦੀ ਧੀ ਹੈ, ਪਰ ਇਹ ਨਹੀਂ ਦੱਸਿਆ ਜਾਂਦਾ ਕਿ ਉਸ ਦਾ ਪਤੀ ਪੰਜਾਬ ਦਾ ਨਾਮੀ ਗੈਂਗਸਟਰ ਹੈ, ਜਿਸ ਉੱਪਰ ਕਤਲ ਅਤੇ ਫਿਰੌਤੀ ਮੰਗਣ ਦੇ ਦਰਜਨਾਂ ਮਾਮਲੇ ਦਰਜ ਨੇ। ਤਰਨਤਾਰਨ ਜ਼ਿਮਨੀ ਚੋਣ ਦੌਰਾਨ ਉਸ ਗੈਂਗਸਟਰ ਨੇ Kanchanpreet Kaur ਰਾਹੀਂ ਵੋਟਰਾਂ ਨੂੰ ਧਮਕਾਇਆ। ਧਾਲੀਵਾਲ ਨੇ ਕਿਹਾ ਕਿ ਅਕਾਲੀ ਦਲ ਗੈਂਗਸਟਰਾਂ ਦੀ ਮਦਦ ਨਾਲ ਸਿਆਸੀ ਜ਼ਮੀਨ ਹਾਸਲ ਕਰਨਾ ਚਾਹੁੰਦਾ ਹੈ, ਪਰ ਸਰਕਾਰ ਅਜਿਹਾ ਨਹੀਂ ਹੋਣ ਦੇਵੇਗੀ।
ਤੇ ਅਕਾਲੀ ਦਲ ਆਪਣੀ ਸਿਆਸੀ ਜ਼ਮੀਨ ਤਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫਿਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਿਹਾ, ਜਿਹੜੀ ਨਹੀਂ ਹੋਣ ਦਿੱਤੀ ਜਾਊਗੀ, ਭਾਵੇਂ ਜੋ ਮਰਜ਼ੀ ਹੋ ਜਾਏ, ਨਹੀਂ ਹੋਣ ਦਿਆਂਗੇ ਇਦਾਂ। ਸਰ, ਉੱਥੇ ਤਜਰਬਾ ਹੋ ਗਿਆ ਤਰਨਤਾਰਨ। ਤੁਸੀਂ ਯਾਰ ਟਿਕਟਾਂ ਦੇਣ ਦੇ ਉੱਤਰ ਆਇਓ, ਤੁਹਾਡੇ ਜਿਹੀ ਹਿੰਮਤ ਨਹੀਂ। ਬੋਲੋ, ਅਸੀਂ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਆ, ਕਿਉਂ ਨਹੀਂ ਬੋਲਦੇ? ਕੰਚਨਪ੍ਰੀਤ ਗੈਂਗਸਟਰ ਦੀ ਪਤਨੀ ਹੈ, ਤੁਹਾਡੇ 'ਚ ਹਿੰਮਤ ਨਹੀਂ, ਬੋਲੋ।
ਜੇ ਉਹ ਗੈਂਗਸਟਰ ਦੀ ਪਤਨੀ ਰਹਿ ਗਈ ਤਾਂ ਕੀ ਕਿਸੇ ਦੀ ਧੀ ਭੈਣ ਨਹੀਂ ਰਹੂਗੀ ਉਹ? ਤੁਸੀਂ ਕਿੱਦਾਂ ਲੁਕਦੇ ਫਿਰਦੇ ਹੋ ਯਾਰ? ਡਟ ਕੇ ਕਹੋ, ਡਟ ਕੇ ਕਹੋ ਕਿ ਅਸੀਂ ਗੈਂਗਸਟਰਾਂ ਦੇ ਰਾਹੀਂ ਪੋਲਿਟਿਕਸ ਕਰਨੀ ਹੈ। ਡਟ ਕੇ ਕਹੋ ਕਿ ਸਾਡੇ ਪੱਲੇ ਕੋਈ ਨਹੀਂ ਸਿਆਸੀ ਤੌਰ ਤੇ। ਸਿਆਸੀ ਤੌਰ ਤੇ ਸਾਡੀ ਜ਼ਮੀਨ ਧਾਰਮਿਕ ਤੌਰ ਤੇ ਤੇ ਸਿਆਸੀ ਤੌਰ ਤੇ ਖਤਮ ਹੋ ਚੁੱਕੀ ਹੈ। ਅਸੀਂ ਦੁਬਾਰਾ ਉਹੀ ਰਾਹ ਚੁਣਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ, ਪਰ ਇਹ ਸਰ ਬਹੁਤ ਔਖਾ ਹੈ। ਇਹ ਰਾਹ ਨਹੀਂ ਚੁਣ ਦੇਵਾਂਗੇ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਯਾਰ? ਆ ਮੇਰੇ ਕੋਲ ਪੇਪਰ ਪਏ ਆ, 13 ਤੋਂ ਲੈ ਕੇ ਹੁਣ ਤੱਕ 24 ਤੱਕ ਆ ਮੈਨੂੰ ਲੱਗਦਾ 20 ਤੋਂ ਵੱਧ ਪਰਚੇ ਆ ਉਸ ਬੰਦੇ ਦੇ ਉੱਤੇ, ਗੈਂਗਸਟਰ ਦੇ ਉੱਤੇ, ਜਿਹਦੀ ਉਹ ਪਤਨੀ ਹੈ।
ਕੀ ਨਾਂ ਹੈ ਇਹਦਾ?
ਅੰਮ੍ਰਿਤਪਾਲ ਸਿੰਘ ਬਾਠ, ਸਭ ਨੂੰ ਪਤਾ, ਮੈਨੂੰ ਕਿ ਦੱਸਣ ਦੀ ਲੋੜ ਹੈ ਕੋਈ? ਆ ਮੇਰੇ ਕੋਲ ਸਭ ਹਰ FIR ਦੀ ਨੰਬਰ ਹੈ, ਮੇਰੇ ਕੋਲ ਡੇਟ ਹੈ। ਕਤਲਾਂ ਦੇ ਪਰਚੇ ਆ ਯਾਰ, 307 ਦੇ ਪਰਚੇ ਆ, ਲੁੱਟਾਂ ਖੋਹਾਂ ਦੇ ਪਰਚੇ ਆ। ਕੀ ਚਾਹੁੰਦੇ ਆਪਾਂ? ਅਕਾਲੀ ਦਲ ਕੀ ਚਾਹੁੰਦਾ ਕਿ ਪੰਜਾਬ ਨੂੰ ਸੁੱਟ ਦਈਏ ਉਹਨਾਂ ਦੇ ਅਗਾੜੀ, ਪੰਜਾਬ ਨੂੰ ਦੁਬਾਰਾ ਉੱਥੇ ਧੱਕ ਦਈਏ? ਇਹ ਇਜਾਜ਼ਤ ਨਹੀਂ ਦਿਆਂਗੇ ਸਰ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਗੈਂਗਸਟਰ ਦੇ ਰਾਹੀਂ ਪੋਲਿਟਿਕਸ ਉਹ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ।
Kanchanpreet Kaur ਦੀ ਗ੍ਰਿਫਤਾਰੀ ਤੇ ਜਲੰਧਰ ਕੈਂਟ ਤੋਂ ਕਾਂਗਰਸ ਦੇ ਵਿਧਾਇਕ Pargat Singh ਨੇ ਵੀ ਪ੍ਰਤੀਕਿਰਿਆ ਦਿੱਤੀ ਹੈ। Pargat Singh ਨੇ ਕਿਹਾ ਕਿ ਇਸ ਮਾਮਲੇ 'ਚ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਹੈ, ਕਿਸੇ ਨਾਲ ਵਧੀਕੀ ਨਹੀਂ ਕੀਤੀ ਜਾਣੀ ਚਾਹੀਦੀ। ਜੇਕਰ ਇਹ ਕਾਰਵਾਈ ਸਿਆਸੀ ਬਦਲਾਖੋਰੀ ਤਹਿਤ ਕੀਤੀ ਜਾ ਰਹੀ ਹੈ ਤਾਂ ਗਲਤ ਹੈ। ਇਸ ਦੇ ਨਾਲ ਹੀ Pargat Singh ਨੇ ਮੰਨਿਆ ਕਿ ਪੰਜਾਬ 'ਚ ਗੈਂਗਸਟਰ ਦਹਿਸ਼ਤ ਫੈਲਾ ਰਹੇ ਨੇ। ਉਹਨਾਂ ਪੁਲਿਸ ਨੂੰ ਗੈਂਗਸਟਰਾਂ ਖਿਲਾਫ ਸਖਤ ਕਦਮ ਚੁੱਕਣ ਦੀ ਅਪੀਲ ਕੀਤੀ। ਇਸ ਪ੍ਰੈਸ ਕਾਨਫਰੰਸ ਦੌਰਾਨ Pargat Singh ਨੇ ਅਕਾਲੀ ਦਲ ਤੇ ਭਾਜਪਾ ਦੇ ਸੰਭਾਵਿਤ ਗੱਠਜੋੜ ਤੇ ਵੀ ਆਪਣੀ ਰਾਏ ਦਿੱਤੀ। ਉਹਨਾਂ ਕਿਹਾ ਕਿ ਦੋਵਾਂ ਪਾਰਟੀਆਂ 'ਚ ਵਿਚਾਰਧਾਰਕ ਮਤਭੇਦ ਨੇ। ਭਾਜਪਾ ਨੇ ਹਮੇਸ਼ਾ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਬਾਈ ਇਲੈਕਸ਼ਨ ਦੇ ਬਾਅਦ ਕੰਚਨਪ੍ਰੀਤ ਨੂੰ, ਜਿਹੜੀ ਅਕਾਲੀ ਦਲ ਦੀ ਕੈਂਡੀਡੇਟ ਸੀ, ਉਸ ਨੂੰ ਕੱਲ੍ਹ ਅਰੈਸਟ ਕਰ ਲਿਆ ਗਿਆ।
ਦੇਖੋ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ ਹੈ। ਜੇ ਕੋਈ
ਕਹਿੰਦੇ ਉਹਨੇ ਪਾਸਪੋਰਟ ਜਿਹੜਾ ਬਣਵਾਇਆ ਸੀ, ਉਹਦੇ ਵਿੱਚ ਕੁਝ ਗਲਤੀ।
ਦੇਖੋ, ਜੇ ਕੋਈ ਕ੍ਰਾਈਮ ਕੀਤਾ ਹੈਗਾ ਤੇ ਉਹਦਾ ਮੈਨੂੰ ਲੱਗਦਾ ਕਿ ਜੋ ਸਜ਼ਾ ਹੈਗੀ ਮਿਲਣੀ ਚਾਹੀਦੀ ਆ, ਪਰ ਜੇ ਅਨਨੈਸੈਸਰਲੀ ਪੋਲੀਟੀਕਲ ਵੈਂਡੇਟਾ ਫਿਰ ਨਹੀਂ ਹੋਣਾ ਚਾਹੀਦਾ, ਚਾਹੇ ਕਿਸੇ ਵੀ ਪਾਰਟੀ ਨਾਲ। ਨਹੀਂ, ਕਿੱਥੇ ਪੰਜਾਬ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਕਿੱਥੇ ਨਹੀਂ ਹੈਗਾ?
ਅਕਾਲੀ ਦਲ ਪੱਖੋਂ ਨਹੀਂ, ਉਸ ਹਲਕੇ ਦੇ ਵਿੱਚ
ਕਿਉਂ ਨਹੀਂ? ਦੇਖੋ ਦੇਖੋ ਦੇਖੋ, ਕਿੱਥੇ ਨਹੀਂ ਫਿਰੌਤੀਆਂ, ਜੋ ਰਿਪੋਰਟਿੰਗ ਹੁੰਦੀ ਹੈ। ਦੇਖੋ, ਮੈਂ ਤਾਂ ਜਿੰਨਾ ਚਿਰ ਦੇਖੋ ਅਲਟੀਮੇਟਲੀ ਕੋਈ ਇਹੋ ਜਿਹਾ ਇਨਸੀਡੈਂਟ ਪਰਸਨਲੀ ਸੁਣਿਆ ਜਾਂ ਪਰਸਨਲੀ ਦੇਖਿਆ ਨਹੀਂ ਹੋਵੇ।
ਕਾਜ਼ ਇੱਕ FIR ਹੋਈ ਹੈ ਜਿਸ ਦੇ ਬਣਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ 'ਚ ਉਹਨਾਂ ਦਾ ਨਾਮ ਨਹੀਂ ਹੈਗਾ, ਉਹ ਅਣਪਛਾਤਿਆਂ ਦਾ ਨਾਮ ਹੈ, ਪਰ ਉਹਨਾਂ ਦੇ ਸੋ ਕਾਲਡ ਹਸਬੈਂਡ ਦਾ ਨਾਮ ਹੈ। ਉਹ ਕਹਿੰਦੇ 65 ਸਾਲਾਂ ਦੀ ਬੀਬੀ ਦੇ ਕੰਨ ਤੇ ਫੋਨ ਲਾ ਕੇ ਕਹਿੰਦੇ ਕਿ ਜੇ ਵੋਟ ਨਾ ਪਾਈ ਅਕਾਲੀ ਦਲ ਨੂੰ ਤੇ ਫਿਰ ਲਾ ਲਿਓ ਸਾਹਿਬ।
ਨਹੀਂ, ਦੇਖੋ, ਮੈਂ ਕਹਿੰਦਾ ਹਾਲਾਤ ਮਾੜੇ ਹੋਏ ਆ ਪੰਜਾਬ ਦੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇਹ ਕਿਸੇ ਦੇਖੋ ਜਿਹੜਾ ਇਹ ਜਿਹੜੇ ਹਾਲਾਤ ਆ, ਇਹ ਕਿਸੇ ਪਾਰਟੀ ਲਈ ਵੀ ਚੰਗੇ ਨਹੀਂ, ਪਾਰਟੀ ਨੂੰ ਛੱਡੋ, ਪੰਜਾਬ ਲਈ ਚੰਗੇ।
ਸੋ ਮੈਨੂੰ ਲੱਗਦਾ ਉਹਦੇ ਤੇ ਜੋ ਰੂਲ ਦੇ ਮੁਤਾਬਕ ਕਾਰਵਾਈ ਕਰਨ ਦੀ ਜ਼ਰੂਰਤ ਹੈ, ਉਹ ਕਰਨੀ ਚਾਹੀਦੀ।
ਬੀਜੇਪੀ ਅਕਾਲੀ ਦਲ ਦਾ ਅਲਾਈਅੰਸ ਹੋਏ, ਲੱਗ ਰਿਹਾ ਤੁਹਾਨੂੰ 27 ਤੋਂ ਪਹਿਲਾਂ?
ਦੇਖੋ, ਮੈਨੂੰ ਲੱਗਦਾ ਕਿ ਜਿਹੜੀ ਵਿਚਾਰਧਾਰਕ ਆ, ਉਹ ਤਾਂ ਕਿਤੇ ਨੇੜੇ ਤੇੜੇ ਵੀ ਨਹੀਂ ਖੜਦੀ। ਬੀਜੇਪੀ ਰੋਜ਼ ਪੰਜਾਬ ਤੇ ਹਮਲਾ ਕਰਦੀ ਆ, ਰੋਜ਼ ਕਦੀ ਚੰਡੀਗੜ੍ਹ ਲੈਂਦੀ ਆ, ਕਦੀ ਬੀਬੀਐਮਬੀ ਦੇ ਦੁਆਲੇ ਹੁੰਦੀ ਆ, ਕਦੀ ਯੂਨੀਵਰਸਿਟੀ ਦੇ ਦੁਆਲੇ ਹੁੰਦੀ ਆ। ਅਕਾਲੀ ਦਲ ਕਿਹੜੇ ਫੇਸ ਨਾਲ, ਕਿਉਂਕਿ ਰੀਜਨਲ ਪਾਰਟੀ ਆ, ਤੇ ਕਿਹੜੇ ਫੇਸ ਨਾਲ ਅਕਾਲੀ ਦਲ ਜਿਹੜਾ ਆ ਉਹਨਾਂ ਨਾਲ ਅਲਾਇੰਸ ਕਰੂਗਾ? ਬਾਕੀ ਉਹਨਾਂ ਦੀ ਪਾਰਟੀ ਆ, ਉਹਨਾਂ ਨੂੰ ਪਤਾ ਹੋਊਗਾ ਦੋਨਾਂ।
ਨਹੀਂ, ਇਸ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਕੀ ਦੋਵੇਂ ਪਾਰਟੀਆਂ ਨੂੰ ਚਾਹੀਦਾ ਹੈ ਇਹ ਅਲਾਈਅੰਸ ਅੱਜ ਦੀ ਤਰੀਕ 'ਚ ਜੋ ਸਿਚੁਏਸ਼ਨ ਹੈ ਦੋਵਾਂ ਦੀ?
ਦੋਸਤ ਹੈ ਆ, ਮੈਂ ਤੈਨੂੰ ਸੱਚੀ ਗੱਲ ਦੱਸਾਂ, ਮੈਂ ਇੱਕ ਦਿਨ ਇੱਕ ਕਿਰਿਆ ਤੇ ਬੈਠਾ ਸੀਗਾ ਤੇ ਉੱਥੇ ਇੱਕ ਲੀਡਰ ਵੀ ਬੈਠਾ ਸੀ, ਉਹਦਾ ਨਾਂ ਅਨਾਉਂਸ ਹੋਇਆ ਤੇ ਪਾਰਟੀ ਅਨਾਉਂਸ ਹੋਈ। ਮੈਨੂੰ ਇਹ ਪਤਾ ਹੀ ਨਹੀਂ ਸੀਗਾ ਵੀ ਉਹ ਉਸ ਪਾਰਟੀ ਦੇ ਵਿੱਚ ਚਲੇ ਗਿਆ। ਤੇ ਜਦੋਂ ਭਾਸ਼ਣ ਦੇ ਕੇ ਆਇਆ, ਮੈਂ ਕਿਹਾ ਵੀ ਤੂੰ ਵੀ ਕਿਸ ਪਾਰਟੀ 'ਚ ਚਲੇ ਗਿਆ ਸੀ? ਉਹ ਕਹਿੰਦਾ ਹਾਂ, ਪਿੱਛੇ ਜੇ ਮੈਂ ਵੀ ਚਲੇ ਗਿਆ ਸੀ। ਇਸ ਕਰਕੇ ਲੀਡਰਾਂ ਦਾ ਹਾਲ ਹੋਲ ਵੀ ਇਦਾਂ ਦਾ ਹੀ ਹੈਗਾ, ਪਤਾ ਨਹੀਂ ਕਦੋਂ ਕਿੱਥੇ ਚਲੇ ਜਾਣਾ।
ਮੈਨੂੰ ਲੱਗ ਰਿਹਾ 27 ਦੇ ਵਿੱਚ ਵੀ ਪਲਟਬਾਜ਼ੀਆਂ ਵੱਜਣਗੀਆਂ, ਇੱਧਰੋਂ ਉੱਧਰ ਸ਼ਿਫਟਿੰਗ ਬਹੁਤ ਹੋਏਗੀ।
ਇਹ ਨਹੀਂ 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 ਪਲਟਬਾਜ਼ੀਆਂ ਜਲੰਧਰ ਤਾਂ ਮੈਨੂੰ ਲੱਗਦਾ ਜਦੋਂ ਮੈਂ ਚੰਡੀਗੜ੍ਹ ਕਿਸੇ ਨਾਲ ਗੱਲ ਕਰਦਾ, ਉਹ ਪਲਟਬਾਜ਼ੀਆਂ ਲਈ ਮਸ਼ਹੂਰ ਕਰੀ ਜਾਂਦੇ ਜਲੰਧਰ ਨੂੰ ਤਾਂ। ਇੱਥੇ ਥੋੜੀਆਂ ਵੱਜੀਆਂ ਕਿਤੇ, ਹੁਸ਼ਿਆਰਪੁਰ ਕਿਤੇ ਥੋੜੀਆਂ ਵੱਜੀਆਂ।
ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸ਼ਨੀਵਾਰ ਨੂੰ ਚੰਡੀਗੜ੍ਹ ਸਥਿਤ ਆਪਣੀ ਰਿਹਾਇਸ਼ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ 'ਚ 44,920 ਕਿਲੋਮੀਟਰ ਸੜਕਾਂ ਬਣਨ ਜਾ ਰਹੀਆਂ ਨੇ, ਇਸ ਦੇ ਲਈ ਟੈਂਡਰ ਹੋ ਜਾਣਗੇ। ਕੁਆਲਿਟੀ ਨਾਲ ਬਿਲਕੁਲ ਵੀ ਸਮਝੌਤਾ ਨਹੀਂ ਕੀਤਾ ਜਾਵੇਗਾ। ਪੰਜਾਬ ਮੰਡੀ ਬੋਰਡ 22,291 ਕਿਲੋਮੀਟਰ ਅਤੇ ਨਗਰ ਨਿਗਮ ਤੇ ਨਗਰ ਕੌਂਸਲ 1255 ਕਿਲੋਮੀਟਰ ਸ਼ਹਿਰੀ ਸੜਕਾਂ ਬਣਾਉਣਗੇ। 16,209 ਕਰੋੜ ਰੁਪਏ ਕੁਆਲਿਟੀ ਵਾਲੀਆਂ ਸੜਕਾਂ ਤੇ ਲੱਗ ਰਹੇ ਨੇ। ਸੜਕ ਬਣਾਉਂਦੇ ਸਮੇਂ ਠੇਕੇਦਾਰ ਤੋਂ ਕਿਸੇ ਵੀ ਵਿਭਾਗ ਦਾ ਬਾਬੂ ਪੈਸੇ ਨਹੀਂ ਮੰਗੇਗਾ। ਸੜਕ ਦੀ ਕੁਆਲਿਟੀ ਚੈੱਕ ਕਰਨ ਲਈ ਫਲਾਈਂਗ ਸਕੁਐਡ ਬਣਾਇਆ ਗਿਆ ਹੈ। ਮੁੱਖ ਮੰਤਰੀ ਨੇ ਕਿਹਾ ਕਿ ਠੇਕੇਦਾਰ ਵੱਲੋਂ 5 ਸਾਲਾਂ ਤੱਕ ਉਸਾਰੀ ਦੀ ਮੁਰੰਮਤ ਕਰਨ ਦੀ ਸ਼ਰਤ ਰੱਖੀ ਗਈ ਹੈ, ਇਸ ਲਈ ਠੇਕੇਦਾਰ ਨੂੰ ਪਹਿਲਾਂ ਹੀ ਸਹੀ ਕੰਮ ਕਰਨਾ ਚਾਹੀਦਾ ਹੈ।
ਪਹਿਲਾਂ ਅਸੀਂ 19,373, 19373 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਦੀਆਂ, ਉਹਨਾਂ ਵਾਸਤੇ 4092 ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਸੀਗਾ, ਜੋ ਕੁਝ ਚੱਲ ਰਿਹਾ ਹੁਣ ਇਸ ਵਕਤ। ਤੁਹਾਡੇ ਕੋਲੇ ਵੀਡੀਓਜ਼ ਵੀ ਆਉਂਦੀਆਂ ਹੋਣੀਆਂ ਸੜਕਾਂ ਬਣਦਿਆਂ ਦੀਆਂ। ਤੇ ਹੁਣ ਇਹਦੇ ਵਿੱਚ ਐਡ ਕਰਕੇ ਅਸੀਂ ਟੋਟਲ 44,920 ਕਿਲੋਮੀਟਰ, 44,920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਹਾਂ। ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ, ਪਹਿਲਾਂ ਵਾਲੀਆਂ ਨਹੀਂ ਤੇ ਹੋ ਗਏ, ਉਹਦੇ ਵਿੱਚ ਹੁਣ ਐਡ ਕਰਨ ਲੱਗੇ 44,000 ਹੋ ਜਾਊਗਾ। PWD ਦੀਆਂ ਹੈਗੀਆਂ ਨੇ ਜੀ, ਜਿਹਨੂੰ ਪਲਾਨ ਰੋਡਸ ਕਹਿੰਦੇ ਆ ਆਪਾਂ, ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ, ਕੋਈ 12 ਫੁੱਟੀ ਹੈ, ਕੋਈ 18 ਫੁੱਟੀ ਹੈ, 2829 ਕਿਲੋਮੀਟਰ। ਰੂਰਲ ਲਿੰਕ ਰੋਡਸ 18,545, ਇਹ PWD ਕਰ ਰਿਹਾ ਜੀ। ਮੰਡੀ ਬੋਰਡ, ਪੰਜਾਬ ਮੰਡੀ ਬੋਰਡ ਜਿਹੜਾ 22,291 ਕਿਲੋਮੀਟਰ ਤੇ ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕੌਂਸਲਸ, ਨਗਰ ਪੰਚਾਇਤਾਂ, ਅਰਬਨ ਰੋਡਸ ਜਿਹੜੀਆਂ ਨੇ ਉਹ 1255 ਕਿਲੋਮੀਟਰ। ਇਹ ਪਾ ਕੇ ਟੋਟਲ 44,920 ਕਿਲੋਮੀਟਰ ਜਿਹੜਾ 16,209 ਕਰੋੜ ਰੁਪਏ ਸੜਕਾਂ ਤੇ, ਕੁਆਲਿਟੀ ਸੜਕਾਂ ਤੇ ਲੱਗ ਰਿਹਾ। ਮੈਂ ਪੰਜਾਬ ਦੇ ਸਾਰੇ ਸੜਕਾਂ ਦੇ ਠੇਕੇਦਾਰਾਂ ਨੂੰ ਟੈਗੋਰ ਥੀਏਟਰ ਦੇ ਵਿੱਚ ਬੁਲਾਇਆ ਸੀਗਾ, ਕਿਉਂਕਿ ਉਹਨਾਂ ਨੂੰ ਹੀ ਮਿਲਣੇ ਟੈਂਡਰ, ਜਿੰਨੇ ਵੀ ਪੰਜਾਬ ਦੇ ਹੈਗੇ ਨੇ ਟੈਂਡਰ ਉਹਨਾਂ 'ਚੋਂ ਹੀ ਮਿਲਣੇ ਆ ਕਿਸੇ ਨਾ ਕਿਸੇ ਨੂੰ। ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਪਹਿਲਾਂ ਤਾਂ ਟੈਂਡਰ ਵੇਲੇ ਕਮਿਸ਼ਨ ਸ਼ੁਰੂ ਹੋ ਜਾਂਦਾ ਨਾ, ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਤੁਹਾਨੂੰ ਜਦੋਂ ਸੜਕ ਬਣਾਓਗੇ, ਕੋਈ ਤੁਹਾਡੇ ਕੋਲੇ PWD ਦਾ, ਮੰਡੀ ਬੋਰਡ ਦਾ ਜਾਂ ਕੋਈ ਅਫਸਰ, ਕੋਈ ਇੱਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ। ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਸਮਝੌਤਾ ਨਾ ਕਰਿਓ।
ਆਪਣੀ ਇਸ ਪ੍ਰੈਸ ਕਾਨਫਰੰਸ ਦੌਰਾਨ ਮੁੱਖ ਮੰਤਰੀ Bhagwant Mann ਨੇ ਕਾਂਗਰਸ ਦੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਵਿਧਾਨ ਸਭਾ ਦੇ ਸਪੀਕਰ ਨੂੰ ਲਿਖੀ ਗਈ ਚਿੱਠੀ ਤੇ ਵੀ ਪ੍ਰਤੀਕਿਰਿਆ ਦਿੱਤੀ। ਸੁਖਜਿੰਦਰ ਸਿੰਘ ਰੰਧਾਵਾ ਨੇ ਉਸ ਚਿੱਠੀ 'ਚ ਪੰਜਾਬ 'ਚ ਵੱਧ ਰਹੇ ਗੈਂਗਸਟਰਵਾਦ ਤੇ ਚਿੰਤਾ ਜਤਾਈ ਸੀ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪੰਜਾਬ 'ਚ ਰੰਧਾਵਾ ਹੀ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ ਨੇ। ਰੰਧਾਵਾ ਨੂੰ ਚਿੱਠੀ 'ਚ ਦੱਸ ਦੇਣਾ ਚਾਹੀਦਾ ਸੀ ਕਿ ਗੈਂਗਸਟਰ ਕੌਣ-ਕੌਣ ਅਤੇ ਕਿੱਥੇ-ਕਿੱਥੇ ਨੇ। ਜੇਲ੍ਹਾਂ ਅੰਦਰ ਬੰਦ ਗੈਂਗਸਟਰ ਸ਼ਰੇਆਮ ਰੰਧਾਵਾ ਦਾ ਨਾਮ ਲੈਂਦੇ ਨੇ। ਮਾਨ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਨੂੰ ਵੀ ਆਪਣੀ ਮਾਂ ਦੀ ਗੋਦ ਅਤੇ ਲੋਰੀਆਂ ਨਸੀਬ ਨਹੀਂ ਹੋਣਗੀਆਂ।
ਸੁਖਜਿੰਦਰ ਰੰਧਾਵਾ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ 'ਚ ਗੈਂਗਸਟਰ ਵੱਧ ਗਏ, ਤੇ ਸੁਖਜਿੰਦਰ ਰੰਧਾਵਾ ਹੀ ਤਾਂ ਲਿਆਇਆ ਉਹਨਾਂ ਨੂੰ, ਥੋੜਾ ਐਡਰੈਸ ਵੀ ਦੇ ਦਿੰਦਾ ਵੀ ਕਿਹੜੇ ਕਿਹੜੇ ਨੇ। ਕਮਾਲ ਹੈ ਯਾਰ।
ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਂ ਲਈ ਜਾਂਦੇ ਨੇ ਵੀ ਸਾਨੂੰ ਇਹਨੇ ਪੈਦਾ ਕੀਤਾ। ਉਹ ਬਹੁਤ ਜੇਲ੍ਹ 'ਚ ਬੈਠੇ ਨੇ, ਕੰਮ ਲੈ ਕੇ ਛੱਡਤੇ ਉਹ। ਤੁਸੀਂ ਇੰਦਰ ਰੰਧਾਵਾ ਜੀ, ਤੁਸੀਂ ਭਾਵੇਂ ਇਹੋ ਜਿਹੀ ਚਿੱਠੀਆਂ ਨਾ ਲਿਖੋ ਜਿੱਦੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ, ਮੈਂ ਅੱਜ ਫੇਰ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ। ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ, ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ, ਤਾਂ ਗਲਤਫਹਿਮੀ 'ਚ ਹੈ। ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ। ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕਿਸੇ ਦੁਕਾਨ ਤੇ ਗੋਲੀ ਚਲਾਊਗਾ, ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ, ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ। ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਦਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕੇ ਆ ਜੇ, ਕੋਈ ਸ਼ੂਟਰ ਆ ਜੇ, ਕੋਈ ਇਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ, ਗਲਤਫਹਿਮੀ 'ਚ ਨੇ।
ਬੱਸਾਂ ਦੇ ਚੱਕਾ ਜਾਮ ਤੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਪੁਰਾਣੀਆਂ ਸਰਕਾਰਾਂ ਨੇ ਜੋ ਕੀਤਾ ਉਸ ਦੇ ਨਤੀਜੇ ਆ ਰਹੇ ਨੇ। ਕੱਚੇ ਕਰਮਚਾਰੀ ਭਰਤੀ ਕਰ ਲਏ ਗਏ ਸਨ, ਕਿੰਨੇ ਸਮੇਂ ਲਈ ਭਰਤੀ ਕੀਤੇ ਗਏ, ਕਦੋਂ ਪੱਕੇ ਹੋਣਗੇ, ਇਸ ਤੇ ਧਿਆਨ ਨਹੀਂ ਦਿੱਤਾ ਗਿਆ। ਸਰਕਾਰ ਨਹੀਂ ਚਾਹੁੰਦੀ ਕਿ ਕਿਸੇ ਦੀ ਨੌਕਰੀ ਚਲੀ ਜਾਵੇ। ਅਸੀਂ ਰੋਜ਼ਾਨਾ ਏਡੀਏ ਲੀਗਲ ਨਾਲ ਇਸ ਸੰਬੰਧੀ ਗੱਲ ਕਰ ਰਹੇ ਹਾਂ। ਮੁਲਾਜ਼ਮਾਂ ਨੂੰ ਇਸ ਤਰ੍ਹਾਂ ਨਾਲ ਆਪਣੀ ਗੱਲ ਰੱਖਣੀ ਚਾਹੀਦੀ ਹੈ ਕਿ ਕਿਸੇ ਨੂੰ ਨੁਕਸਾਨ ਨਾ ਹੋਵੇ। ਉਹਨਾਂ ਨੂੰ ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ ਤਰੀਕਾ ਨਹੀਂ ਅਪਣਾਉਣਾ ਚਾਹੀਦਾ। ਇਸ ਦੇ ਨਾਲ ਹੀ ਮਾਨ ਨੇ ਕਿਹਾ ਕਿ ਬਹੁਤ ਜਲਦ ਪੰਜਾਬ ਰੋਡਵੇਜ਼ ਦੀ ਫਲੀਟ 'ਚ 900 ਦੇ ਕਰੀਬ ਨਵੀਆਂ ਤੇ ਸ਼ਾਨਦਾਰ ਬੱਸਾਂ ਸ਼ਾਮਲ ਕਰਨ ਜਾ ਰਹੇ ਹਾਂ।
ਦੇਖੋ, ਪੁਰਾਣੀਆਂ ਸਰਕਾਰਾਂ ਨੇ ਜੋ ਕਿ ਕੀਤਾ ਹੋਇਆ ਉਹਦੇ ਹੁਣ ਨਤੀਜੇ ਆ ਰਹੇ ਨੇ। ਉਹਨਾਂ ਨੇ ਕੱਚੇ ਕਾਮੇ ਭਰਤੀ ਕਰ ਲਏ, ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਇਹ ਕਦੋਂ ਤੱਕ ਰਹਿਣਗੇ, ਕਿੰਨੀ ਇਹਨਾਂ ਦੀ ਤਨਖਾਹ ਹੋਊਗੀ, ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ। ਜੋ ਉਦੋਂ ਕੱਚ ਘਰੜ ਕਹਿਣਾ ਜਿਹਨੂੰ ਪੰਜਾਬੀ 'ਚ, ਕੱਚ ਘਰੜ 'ਚ ਕਰ ਗਏ ਵੀ ਕੋਈ ਗੱਲ ਨਹੀਂ, ਕੀ ਫਰਕ ਪੈਂਦਾ, ਆਪਾਂ ਕਿਹੜਾ ਦੁਬਾਰੇ ਆਉਣਾ, ਇੱਕ ਵਾਰੀ ਕਰ ਲਓ। ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਝੇ। ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਆ। ਕਿਸੇ ਦਾ ਕੋਰਟ 'ਚ ਕੇਸ ਚੱਲਦਾ, ਕਿਸੇ ਦੀ ਪੀਆਈਐਲ ਪਈ ਹੋਈ ਹੈ, ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ। ਐਡਵੋਕੇਟ ਜਨਰਲ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ ਤੇ ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ, ਬਹਿ ਕੇ ਹੱਲ ਕਰਾਂਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ ਉਹ ਚੰਗੇ ਨਹੀਂ ਹੈਗੇ ਤੇ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ, ਜ਼ਰੂਰ ਉਹਨਾਂ ਦਾ ਹੱਲ ਹੋਊਗਾ, ਕੋਈ ਐਸੀ ਗੱਲ ਨਹੀਂ। ਮੈਂ ਖੁਦ ਪਿੰਡਾਂ 'ਚ ਆਇਆ ਹੋਇਆ, ਮੈਨੂੰ ਪਤਾ ਹੈ ਨੌਕਰੀ ਇੱਕੋ ਵਾਰੀ ਮਿਲਦੀ ਹੈ, ਦੁਬਾਰਾ ਹੁਣ ਜੇ ਨਹੀਂ, ਜੇ ਨਿਕਲ ਜਾਣਗੇ ਕਿੱਥੇ ਜਾਣਗੇ ਉਹ? ਉਮਰ ਹੀ ਇੰਨੀਆਂ ਹੋ ਗਈਆਂ, ਕਿਸੇ ਹੋਰ ਜੌਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ। ਸੋ ਮੈਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ, ਆਰਥਿਕ, ਘਰੇਲੂ ਸਮੱਸਿਆਵਾਂ ਨੂੰ ਸਮਝਦਾ। ਸੋ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਬਸ ਇਸ ਕਿਸਮ ਦਾ। ਬਾਕੀ ਡੈਮੋਕ੍ਰੈਟਿਕ ਰਾਈਟ ਹੈ ਹਰੇਕ ਦਾ ਕਿ ਉਹ ਆਪਣੇ ਹੱਕਾਂ ਵਾਸਤੇ, ਆਪਣੀਆਂ ਹੱਕੀ ਮੰਗਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਤਰੀਕਾ ਅਪਣਾ ਸਕਦਾ, ਪਰ ਲੋਕਾਂ ਨੂੰ ਤੰਗ ਕਰਨ ਵਾਲਾ ਤਰੀਕਾ ਨਾ। ਦੇਖੋ ਜੀ, ਜਿਹੜੇ ਕਾਨੂੰਨ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ, ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀਆਂ ਇਹਨਾਂ ਦੇ ਬੱਸਾਂ ਦੇ ਕੈਂਸਲ ਕੀਤੇ ਨੇ ਪਰਮਿਟ, ਜਿਹੜੇ 30-30 ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ, 30 ਕਿਲੋਮੀਟਰ ਇੱਥੇ, ਫਿਰ ਅੱਗੇ, ਫਿਰ ਅੱਗੇ, ਫਿਰ ਅੱਗੇ। ਸਾਡੇ ਲਈ ਕੋਈ ਔਰਬਿਟ, ਕੋਈ ਨਿਊ ਦੀਪ, ਕੋਈ ਪ੍ਰਾਈਵੇਟ ਬੱਸ ਸਾਡਾ ਨਾ ਤਾਂ ਭਾਈ ਭਤੀਜਾਵਾਦ ਹੈ, ਨਾ ਅਸੀਂ ਆਪ ਪੈਸੇ ਲੈਂਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ, 900 ਦੇ ਕਰੀਬ ਬੱਸਾਂ ਪੰਜਾਬ ਰੋਡਵੇਜ਼ ਦੀ ਫਲੀਟ 'ਚ ਸ਼ਾਮਲ ਹੋਣਗੀਆਂ। ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ, ਕਿਉਂਕਿ ਜ਼ਮਾਨਾ ਬਦਲ ਰਿਹਾ, ਐਨਰਜੀ ਦਾ ਜ਼ਮਾਨਾ ਬਦਲ ਰਿਹਾ, ਉਹਦੇ ਮੁਤਾਬਕ ਹੀ ਅਪਡੇਟਡ ਬੱਸਾਂ ਹੋਣਗੀਆਂ ਤਾਂ ਕਿ ਅਗਲੇ 20-25 ਸਾਲ ਲੋੜ ਨਾ ਪਵੇ। ਤਾਂ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ 1 ਰੁਪਈਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਸ਼ਾ ਹੈ, ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ।
ਪੰਜਾਬ 'ਚ ਸਰਕਾਰੀ ਬੱਸ ਮੁਲਾਜ਼ਮਾਂ ਦੀ ਹੜਤਾਲ ਤੇ ਸਰਕਾਰ ਨੇ ਸਖਤ ਕਦਮ ਚੁੱਕਿਆ ਹੈ। ਸਰਕਾਰ ਵੱਲੋਂ ਹੜਤਾਲ 'ਚ ਸ਼ਾਮਲ ਸਾਰੇ ਕਰਮਚਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਵਿਭਾਗ ਨੇ ਇਸ ਸਬੰਧ 'ਚ ਸਾਰੇ ਕੱਚੇ ਮੁਲਾਜ਼ਮਾਂ ਨੂੰ ਮੇਲ ਭੇਜ ਕੇ ਕਾਰਵਾਈ ਦੀ ਸੂਚਨਾ ਦਿੱਤੀ ਹੈ। ਮੇਲ 'ਚ ਕਿਹਾ ਗਿਆ ਹੈ ਕਿ ਕਰਮਚਾਰੀਆਂ ਨੇ ਗੈਰ ਕਾਨੂੰਨੀ ਧਰਨੇ 'ਚ ਹਿੱਸਾ ਲੈ ਕੇ ਸਰਕਾਰ ਨੂੰ ਆਰਥਿਕ ਨੁਕਸਾਨ ਪਹੁੰਚਾਇਆ ਹੈ। ਰੂਟ ਤੇ ਬੱਸ ਨਾ ਚਲਾਉਣ ਬਦਲੇ ਜੁਰਮਾਨਾ ਲਗਾਇਆ ਗਿਆ ਹੈ ਤੇ ਸਾਰੇ ਸਬੰਧਤ ਕਰਮਚਾਰੀਆਂ ਨੂੰ ਤੁਰੰਤ ਪ੍ਰਭਾਵ ਨਾਲ ਸੇਵਾਵਾਂ ਤੋਂ ਸਸਪੈਂਡ ਕਰ ਦਿੱਤਾ ਗਿਆ। ਕਰਮਚਾਰੀਆਂ ਨੂੰ ਸਸਪੈਂਡ ਕਰਨ ਸੰਬੰਧੀ ਭੇਜੇ ਲੈਟਰ 'ਚ ਲਿਖਿਆ ਗਿਆ ਹੈ ਕਿ ਤੁਸੀਂ ਲੋਕਾਂ ਨੇ ਪੰਜਾਬ 'ਚ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੈ। ਤੁਹਾਡੀ ਹੜਤਾਲ ਕਾਰਨ ਲੋਕਾਂ ਨੂੰ ਆਉਣ ਜਾਣ 'ਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਇਸ ਲਈ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉਧਰ ਹੜਤਾਲ ਤੇ ਬੈਠੇ ਮੁਲਾਜ਼ਮਾਂ ਨੇ ਸਰਕਾਰ ਦੇ ਇਸ ਕਦਮ ਦੇ ਵਿਰੋਧ 'ਚ ਆਪਣਾ ਸੰਘਰਸ਼ ਹੋਰ ਤਿੱਖਾ ਕਰਨ ਦਾ ਐਲਾਨ ਕੀਤਾ ਹੈ।
ਸਸਪੈਂਸ਼ਨ ਨੋਟਿਸ ਆਏ ਤਾਂ ਪਹਿਲਾਂ ਵੀ ਸਾਡੀਆਂ ਹੜਤਾਲਾਂ ਜਿੰਨੀਆਂ ਵੀ ਹੁੰਦੀਆਂ ਰਹੀਆਂ, ਤੇ ਪਹਿਲਾਂ ਵੀ ਸਰਕਾਰ ਇੱਕ ਗੱਦਰ ਭਭੂਕੀਆਂ ਮਾਰਦੀ ਰਹੀ ਆ। ਸਸਪੈਂਸ਼ਨ ਨੋਟਿਸ ਦਾ ਕੱਢਣ ਦਾ ਤਾਂ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਇਹ ਜਿਹੜੀ ਹੜਤਾਲ ਆ ਅਸੀਂ ਆਹੀ ਨਹੀਂ ਕੀਤੀ ਹੈਗੀ। ਇਹ ਸਰਕਾਰ ਦੀਆਂ ਨਲਾਇਕੀਆਂ ਦੇ ਕਰਕੇ, ਜਿਹੜਾ ਡੀਐਸਟੀ ਪੰਜਾਬ ਜਿਹੜੀ ਡਾਇਰੈਕਟਰ ਸਟੇਟ ਟਰਾਂਸਪੋਰਟ, ਉਹਨਾਂ ਦੀ ਨਲਾਇਕੀਆਂ ਕਰਕੇ ਹੜਤਾਲ ਹੋਈ ਹੈ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਜਿਹੜੀ ਝੇਲਣੀ ਪੈ ਰਹੀ ਹੈ। ਸਰਾਸਰ ਸਰਕਾਰ ਦੀ ਨਲਾਇਕੀ ਹੈ ਜੀ। ਪਹਿਲੀ ਗੱਲ ਤੇ ਮੈਂ ਤਾਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਾ ਕਿ ਜਿਹੜੀ ਇਹ ਹੜਤਾਲ ਤੇ ਜਾਂ ਜਿਹੜਾ ਘਾਟਾ ਕਰਨ, ਜਿਹੜਾ ਰੋਡਵੇ ਦੀ ਛਵੀ ਖਰਾਬ ਕਰਨ ਦਾ ਨਾਂ ਲੈਂਦੀ ਹੈ ਸਰਕਾਰ, ਇਹ ਅਸੀਂ ਨਹੀਂ ਕੀਤੀ, ਇਹ ਸਰਕਾਰ ਦੀ ਨਲਾਇਕੀ ਆ। ਜਿਹੜੀ 2 ਘੰਟੇ ਦਾ ਸਾਡਾ ਹੜਤਾਲ ਦਾ ਹੀ, ਉਹ 2 ਘੰਟੇ ਅਸੀਂ ਕਰਕੇ ਉਸ ਤੋਂ ਬਾਅਦ ਸਾਡੀ ਸਰਵਿਸ ਲਗਾਤਾਰ ਉਸੇ ਤਰ੍ਹਾਂ ਹੀ ਚੱਲਣੀ। ਇਹ ਸਰਕਾਰ ਨੇ ਜਿਹੜੇ ਨਜਾਇਜ਼ ਬੰਦੇ ਘਰਾਂ ਦੇ ਵਿੱਚ ਡਿਟੇਨ ਕੀਤੇ, ਉਸ ਤੋਂ ਬਾਅਦ ਨਜਾਇਜ਼ ਬੰਦਿਆਂ ਨੂੰ ਥਾਣਿਆਂ ਦੇ ਵਿੱਚ ਕੀਤਾ। ਅੱਜ ਸਾਡੇ ਡਿਪੂ ਦੇ ਇੱਕ ਪ੍ਰਧਾਨ ਤੇ ਜਦ ਕਿ 80-90 ਬੰਦਿਆਂ ਦੇ ਨਜਾਇਜ਼ ਪਰਚੇ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ, ਜਦ ਕਿ ਕੋਈ ਕਸੂਰ ਨਹੀਂ ਉਹਨਾਂ ਦਾ, ਕੋਈ ਕੁਛ ਨਹੀਂ ਹੋ ਗਿਆ। ਉਹਦੇ ਕਰਕੇ ਸਰਕਾਰ ਔਰ ਮੈਨੇਜਮੈਂਟ ਦਾ ਕਸੂਰ ਆ ਤੇ ਪ੍ਰਸ਼ਾਸਨ ਵਿੱਚ ਰਲਿਆ ਪਿਆ ਜੀ।
ਉਸ ਕਰਕੇ ਇਹ ਹੜਤਾਲ ਜਿਹੜੀ ਹੈ ਉਹਨਾਂ ਦੇ ਕਰਕੇ ਹੋਈ ਹੈ ਤੇ ਰੋਡਵੇ ਦੀ ਜਿਹੜੀ ਛਵੀ ਤੇ ਜਿਹੜਾ ਘਾਟਾ, ਇਹ ਸਰਕਾਰ ਦੀ ਨਲਾਇਕੀ ਹੈ। ਬਾਈ ਦੀ ਵੇ, ਪ੍ਰਮਾਤਮਾ ਨਾ ਕਰੇ ਸਾਡੇ ਤੇ ਉਹ ਸਥਿਤੀ ਆ ਗਈ, ਅਸੀਂ ਓਨਾ ਚਿਰ ਡਿਪੂ ਨਹੀਂ ਖੋਲਾਂਗੇ ਜਿੰਨਾ ਚਿਰ ਸਾਡੇ ਮੁਅੱਤਲ ਕੀਤੇ ਮੁਲਾਜ਼ਮ ਪਹਿਲਾਂ ਨਹੀਂ ਚੜ੍ਹਦੇ ਰੂਟ ਤੇ। ਇਹ ਬੰਦ ਤੇ ਬੰਦ ਹੀ ਰਹਿਣਗੇ ਉਹਨਾਂ।
ਲੰਘੇ ਕੱਲ ਆਮ ਆਦਮੀ ਪਾਰਟੀ ਦੇ ਵਿਧਾਇਕ Kuldeep Singh Dhaliwal ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਉਹ ਟ੍ਰੈਫਿਕ ਕੰਟਰੋਲ ਕਰ ਰਹੇ ਪੁਲਿਸ ਮੁਲਾਜ਼ਮਾਂ ਨੂੰ ਗਾਲਾਂ ਕੱਢ ਰਹੇ ਸਨ। ਅੱਜ ਧਾਲੀਵਾਲ ਨੇ ਇਸ ਮਾਮਲੇ ਤੇ ਸਫਾਈ ਦਿੱਤੀ। ਧਾਲੀਵਾਲ ਨੇ ਕਿਹਾ ਕਿ ਉਹਨਾਂ ਦੇ ਮਨ 'ਚ ਪੁਲਿਸ ਮੁਲਾਜ਼ਮਾਂ ਲਈ ਬਹੁਤ ਸਤਿਕਾਰ ਹੈ। ਅਸੀਂ ਇੱਕੋ ਪਰਿਵਾਰ ਦੇ ਮੈਂਬਰ ਵਾਂਗ ਹਾਂ। ਸਾਡਾ ਮਕਸਦ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਾ ਹੈ ਤੇ ਉਹਨਾਂ ਨੂੰ ਪੇਸ਼ ਆਉਣ ਵਾਲੀਆਂ ਮੁਸ਼ਕਲਾਂ ਦੇ ਹੱਲ ਕੱਢਣਾ ਹੈ। ਧਾਲੀਵਾਲ ਨੇ ਕਿਹਾ ਕਿ ਕੱਲ ਲੋਕਾਂ ਨੂੰ ਟ੍ਰੈਫਿਕ ਜਾਮ 'ਚ ਪਰੇਸ਼ਾਨ ਹੁੰਦੇ ਦੇਖ ਉਹਨਾਂ ਦਾ ਸਬਰ ਜਵਾਬ ਦੇ ਗਿਆ। ਉਹ ਕਿਸੇ ਲਈ ਵੀ ਮਾੜੀ ਭਾਸ਼ਾ ਦੀ ਵਰਤੋਂ ਨਹੀਂ ਕਰਨਾ ਚਾਹੁੰਦੇ ਸਨ, ਪਰ ਅਚਾਨਕ ਉਹਨਾਂ ਦੇ ਮੂੰਹ 'ਚੋਂ ਗਾਲ ਨਿਕਲ ਗਈ, ਜਿਸ ਦਾ ਉਹਨਾਂ ਨੂੰ ਅਫਸੋਸ ਹੈ।
ਅਸੀਂ ਸਾਰੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹਾਂ। ਸਾਡੀ ਸਭ ਦੀ ਡਿਊਟੀ ਆ ਕਿ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਜਾਣ, ਪੰਜਾਬ ਦੇ ਲੋਕਾਂ ਨੂੰ ਕੋਈ ਸਮੱਸਿਆ ਨਾ ਹੋਵੇ, ਅਸੀਂ ਉਹਦੇ ਲਈ ਕੰਮ ਕਰੀਏ। ਮੈਂ ਤੁਹਾਨੂੰ ਪਤਾ ਕਿ ਮੇਰੀ ਆਦਤ ਹੈ ਕਿ ਮੈਂ ਹਰ ਬੰਦੇ ਨੂੰ, ਭਾਵੇਂ ਸਿਪਾਹੀ ਜਾਂ ਕਲਰਕ ਜਾਂ ਕੋਈ ਵੀ ਹੈ, ਮੈਂ ਸਰ ਕਹਿ ਕੇ ਬੁਲਾਉਂਦਾ।
ਬਿਲਕੁਲ।
ਪਿਛਲੇ ਕਈ ਦਿਨਾਂ ਤੋਂ ਸਾਡੇ ਉੱਥੇ ਪ੍ਰੋਬਲਮ ਸੀਗੀ ਚੌਂਕ ਦੇ ਵਿੱਚ, ਹੁਣ ਹੋਰ ਪ੍ਰੋਬਲਮ ਹੋਊਗੀ ਕਿਉਂਕਿ ਟਰਾਲੀ, ਗੰਨੇ ਦੀਆਂ ਟਰਾਲੀਆਂ ਆਉਣਗੀਆਂ ਤੇ ਜਾਮ ਲੱਗ ਜਾਂਦਾ ਸਵੇਰ ਦੇ ਟਾਈਮ ਤੇ, ਸਕੂਲਾਂ 'ਚ ਬੱਚੇ ਲੋਕਾਂ ਦੇ ਵਿਚਾਰਿਆਂ ਦੇ ਫਸ ਜਾਂਦੇ, ਬਹੁਤ ਬੁਰੀ ਹਾਲਤ। ਕੱਲ੍ਹ ਵੀ ਬਹੁਤ ਵੱਡਾ ਜਾਮ ਸੀਗਾ ਤੇ ਮੈਂ ਖੁਦ ਜਾਮ, ਤੁਸੀਂ ਵੀਡੀਓ ਦੇਖੀ, ਮੈਂ ਖੁਦ ਖੁਲਾ ਰਿਹਾ ਥਾਣੇ ਤੋਂ 50 ਮੀਟਰ ਦੀ ਦੂਰੀ ਤੇ। ਮੈਂ ਆਪਣੇ ਲੋਕਾਂ ਨੂੰ ਦੁਖੀ ਹੁੰਦਾ ਸਰ ਨਹੀਂ ਵੇਖ ਸਕਦਾ। ਮੇਰੇ ਲੋਕ, ਅਜਨਾਲੇ ਦੇ ਲੋਕ ਜੇ ਦੁਖੀ ਆ ਤਾਂ ਮੈਂ ਕਾਹਦਾ ਐਮਐਲਏ? ਮੈਂ ਆਪਣੇ ਗਨਮੈਨਾਂ ਨੂੰ ਨਾਲ ਲੈ ਕੇ ਖੁਦ ਗਿਆ, ਚਾਰ ਪੰਜ ਉਹਦਾ, ਪੰਜ ਉਹਦਾ 10 ਉਹਦਾ ਕਾਲ ਕੀਤੀ। ਮਤਲਬ ਆਪਣੇ ਮਨ ਚ ਕੋਈ ਨਹੀਂ। ਵੇਖੋ, ਇੱਕ ਗੱਲ ਤੇ ਹੈ ਕਿ ਆਪਾਂ ਇੱਧਰ ਉੱਧਰ ਦੀਆਂ ਨਹੀਂ ਬਲਾ ਬੋਲਾਂ ਵਾਲੀਆਂ ਗੱਲਾਂ ਨਹੀਂ ਕਰਦੇ, ਆਪਾਂ ਮਨੁੱਖ ਆ। ਮਤਲਬ ਮੂੰਹ ਚੋਂ ਗਾਲ ਨਿਕਲਣੀ ਇਹ ਗਲਤ ਗੱਲ ਸੀ ਇੱਕ ਤੇ, ਮਤਲਬ ਮਾੜੀ ਗੱਲ ਆ, ਨਿਕਲ ਗਈ। ਪਰ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਗਾਲ ਨਹੀਂ ਨਿਕਲਣੀ ਚਾਹੀਦੀ, ਨਿਕਲ ਗਈ। ਮੇਰੇ ਆਪਣੇ ਭਰਾ ਨੇ, ਉਹ ਕੋਈ ਬਗਾਨੇ ਨਹੀਂ ਹੈ, ਆਪਣੇ ਪੁੱਤਰ ਹੈ, ਮੈਂ ਉਹਨਾਂ ਨਾਲ ਪਿਆਰ ਕਰਦਾ ਬਹੁਤ। ਪਰ ਅਜਨਾਲੇ ਦੇ ਲੋਕਾਂ ਲਈ ਤਾਂ ਸਰ ਮੇਰੀ ਜਾਨ ਆ ਜਾਂਦੀ, ਜੇ ਉਹ ਕਿਤੇ ਤੰਗੀ 'ਚ ਨੇ, ਮੁਸੀਬਤ 'ਚ ਨੇ, ਸਰ ਮੈਂ ਆਪਣੇ ਲੋਕਾਂ ਨੂੰ ਤੰਗੀ 'ਚ ਨਹੀਂ ਵੇਖ ਸਕਦਾ, ਭਾਵੇਂ ਜੋ ਮਰਜ਼ੀ। ਮੈਂ ਨਹੀਂ ਦੇਖ ਸਕਦਾ ਜੀ ਆਪਣੇ ਲੋਕਾਂ ਨੂੰ। ਮੈਂ ਨਹੀਂ ਦੇਖ ਸਕਦਾ ਕਿ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਸੜਕਾਂ ਉੱਤੇ ਜਾਮ ਲੱਗਣ ਤੇ ਅਸੀਂ ਕੋਈ ਕਾਰਵਾਈ ਨਾ ਕਰੀਏ। ਮੈਂ ਸਰ 40 ਮਿੰਟ ਖਲੋ ਕੇ ਆਪ ਚੌਂਕ ਖਾਲੀ ਕਿਉਂ ਕਰਾ ਕੇ ਆਇਆ? ਕਿਉਂਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ ਰੋ ਰਹੇ ਸੀਗੇ ਟੈਂਪੂਆਂ ਦੇ ਵਿੱਚ। ਕੱਲ ਤੇ ਚਲੋ ਉਸ ਟਾਈਮ ਤੇ ਕੋਈ ਨਹੀਂ, ਪਰ 2-3 ਦਿਨ ਪਹਿਲਾਂ ਐਂਬੂਲੈਂਸਾਂ ਫਸ ਗਈਆਂ ਉੱਥੇ, ਮਰੀਜ਼ ਤੜਫਦੇ ਵਿਚਾਰੇ। ਤੇ ਮੈਂ ਉਹਨਾਂ ਨੂੰ ਕਹਿੰਦਾ, ਯਾਰ ਤੁਸੀਂ ਇਹਨੂੰ ਠੀਕ ਕਰਕੇ ਰੱਖੋ ਇਹ ਤੇ।
ਹੁਣ ਕੀਤੀ ਗੱਲ ਪੁਲਿਸ ਅਫਸਰਾਂ ਨੂੰ?
ਮੈਂ ਕੀਤੀ ਹੈ।
ਹੋਈ ਹੋਈ ਕੀਤੀ ਆਪਣੇ ਯਾਰ। ਬਗਾਨੇ ਥੋੜੇ ਆ। ਆਪਣੇ ਨੂੰ ਘੂਰੀ ਦਾ, ਆਪਣੇ ਪਰਿਵਾਰ ਦੇ ਮੈਂਬਰ ਨੇ। ਅਸੀਂ ਸਾਰੇ ਭਗਵੰਤ ਸਿੰਘ ਮਾਨ ਦੇ ਪਰਿਵਾਰ ਦੇ ਮੈਂਬਰ ਨੇ। ਆਪਣੇ ਨਾਲ ਲੜੀਦਾ ਕਿਉਂਕਿ ਉਹਨਾਂ ਦੀ ਡਿਊਟੀ ਸਾਡੀ ਵੀ ਡਿਊਟੀ ਹੈ। ਸਮਝਦੇ ਨਹੀਂ ਗੱਲ? ਸਾਡੇ ਪਰਿਵਾਰ ਦੇ ਮੈਂਬਰ ਬਗਾਨੇ ਥੋੜੇ ਯਾਰ ਕੋਈ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Kanchanpreet Kaur ਦੀ ਗ੍ਰਿਫਤਾਰੀ ਤੇ ਪੰਜਾਬ ਦਾ ਸਿਆਸੀ ਮਾਹੌਲ ਗਰਮਾਇਆ। ਅਰਸ਼ਦੀਪ ਕਲੇਰ ਨੇ ਕਿਹਾ, ਹਾਈ ਕੋਰਟ ਨੇ ਇਸ ਮਾਮਲੇ ਦੀ ਟਰਾਇਲ ਕੋਰਟ 'ਚ ਸੁਣਵਾਈ ਦੇ ਦਿੱਤੇ ਹੁਕਮ। ਇਸ ਦਾ ਫੈਸਲਾ ਆਉਣ ਤੱਕ ਪੁਲਿਸ ਨੂੰ ਨਹੀਂ ਮਿਲੇਗਾ ਕੰਚਨਪ੍ਰੀਤ ਦਾ ਰਿਮਾਂਡ। ਕੰਚਨਪ੍ਰੀਤ ਦੀ ਗ੍ਰਿਫਤਾਰੀ ਦੇ ਮਾਮਲੇ 'ਚ ਵਿਧਾਇਕ Kuldeep Singh Dhaliwal ਨੇ ਰੱਖਿਆ ਸਰਕਾਰ ਦਾ ਪੱਖ। ਧਾਲੀਵਾਲ ਨੇ ਕਿਹਾ ਕਿ ਇਹ ਸਿਆਸੀ ਨਹੀਂ ਸਗੋਂ ਪੰਜਾਬ ਦੀ ਕਾਨੂੰਨ ਵਿਵਸਥਾ ਨਾਲ ਜੁੜਿਆ ਹੋਇਆ ਮਾਮਲਾ। ਗੈਂਗਸਟਰ ਪਤੀ ਨੇ ਕੰਚਨਪ੍ਰੀਤ ਰਾਹੀਂ ਵੋਟਰਾਂ ਨੂੰ ਧਮਕਾਇਆ। Kanchanpreet Kaur ਦੀ ਗ੍ਰਿਫਤਾਰੀ ਤੇ ਜਲੰਧਰ ਕੈਂਟ ਤੋਂ ਕਾਂਗਰਸ ਦੇ ਵਿਧਾਇਕ Pargat Singh ਨੇ ਵੀ ਦਿੱਤੀ ਪ੍ਰਤੀਕਿਰਿਆ। Pargat Singh ਨੇ ਕਿਹਾ ਕਿ ਇਸ ਮਾਮਲੇ 'ਚ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਹੈ, ਕਿਸੇ ਨਾਲ ਵਧੀਕੀ ਨਹੀਂ ਕੀਤੀ ਜਾਣੀ ਚਾਹੀਦੀ। ਪੰਜਾਬ 'ਚ 44,920 ਕਿਲੋਮੀਟਰ ਨਵੀਆਂ ਸੜਕਾਂ ਬਣਾਉਣ ਦਾ ਐਲਾਨ। ਮੁੱਖ ਮੰਤਰੀ ਮਾਨ ਨੇ ਕਿਹਾ, 16,209 ਕਰੋੜ ਰੁਪਏ ਕੁਆਲਿਟੀ ਵਾਲੀਆਂ ਸੜਕਾਂ ਤੇ ਲੱਗ ਰਹੇ। ਸੜਕਾਂ ਦੀ ਕੁਆਲਿਟੀ ਚੈੱਕ ਕਰਨ ਲਈ ਫਲਾਈਂਗ ਸਕੁਐਡ ਬਣਾਇਆ ਗਿਆ। ਮੁੱਖ ਮੰਤਰੀ ਮਾਨ ਨੇ ਸੁਖਜਿੰਦਰ ਸਿੰਘ ਰੰਧਾਵਾ ਤੇ ਲਗਾਏ ਗੈਂਗਸਟਰਾਂ ਦੀ ਪੁਸ਼ਤਪਨਾਹੀ ਕਰਨ ਦੇ ਆਰੋਪ। ਮਾਨ ਨੇ ਕਿਹਾ ਕਿ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਨੂੰ ਵੀ ਆਪਣੀ ਮਾਂ ਦੀ ਗੋਦ ਤੇ ਲੋਰੀਆਂ ਨਸੀਬ ਨਹੀਂ ਹੋਣਗੀਆਂ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.